ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਮੈਂ ਲੋਧੀ ਨੰਗਲਿਆ ਐਮਐਲਏ।
ਠੀਕ ਹੈ ਸਰ।
ਆਂਦੇ ਸੀ ਆ ਹੋ ਗਿਆ, ਅੱਜ ਆਂਦੇ ਸੀ ਦਸ ਦਸ ਬੰਦਿਆਂ ਨੂੰ ਮਿਲ ਜਾਣਾ ਆ।
ਨਹੀਂ ਸਰ, ਇਹ ਤਾਂ ਹੋਇਆ ਨਹੀਂ ਹੈਗਾ ਜੀ, ਸਿਰਫ ਪਰਿਵਾਰਕ ਮੁਲਾਕਾਤ ਆ।
ਹੈ ਤੇ ਯਾਰ ਪਰਿਵਾਰ ਦੇ ਹੀ ਸੀਨੀਅਰ ਮੀਤ ਪ੍ਰਧਾਨ ਆ ਪਾਰਟੀ ਦੇ, ਪਰਿਵਾਰ ਤੇ ਸਾਡੀ ਪਾਰਟੀ ਆ ਹੈ।
ਕੋਈ ਨਹੀਂ ਸਰ, ਅਸੀਂ ਠੀਕ ਹੈ। ਹੁਕਮ ਸਿਰਫ ਸਰ ਪਰਿਵਾਰਕ ਦੇ ਨੇ, ਦਸ ਮੈਂਬਰ ਉਹਨਾਂ ਨੇ ਲਿਖਾਏ ਨੇ, ਉਹਨਾਂ ਦੀ ਬੁਲਾਉਂਦੇ ਆ, ਹੋਰ ਅਸੀਂ ਬੁਲਾ
ਯਾਰ ਇੱਕ ਅੱਧੇ ਜਾਣੇ ਨੂੰ ਮਿਲਾ ਦਿਓ।
ਨਹੀਂ ਸਰ, ਮੁਸ਼ਕਲ ਮੁਸ਼ਕਲ ਹੈ।
ਹੈਂ?
ਇਹਦਾ ਕਿੰਨੇ ਨੂੰ ਮਿਲਾ
ਨਹੀਂ
ਸ਼੍ਰੋਮਣੀ ਕਮੇਟੀ ਮੈਂਬਰ ਆ ਸਾਰੇ ਸਾਡੇ ਪ੍ਰਧਾਨ ਨੇ।
ਠੀਕ ਹੈ ਜੀ।
ਪਰ ਮਾਝੇ ਦੇ ਨਹੀਂ, ਆਰਡਰ ਕੋਈ ਨਹੀਂ ਆਇਆ ਕੱਲ ਦੇ ਕੋਈ।
ਅਸੀਂ ਤੇ ਯਾਰ ਬੜੀ ਦੂਰੋਂ ਗੁਰਦਾਸਪੁਰੋਂ ਆਏ ਆ ਕੋਈ ਹੈ।
ਨਹੀਂ ਸਰ, ਸਾਰੇ ਹੁਣ ਤੋਂ ਪਤਾ ਹੀ ਹੈ ਸਰ ਤੁਹਾਨੂੰ, ਸਾਰੇ ਆ ਕੇ ਗਏ ਨੇ, ਵਾਪਸ ਜਾ ਰਹੇ ਨੇ ਸਰ।
ਆਂਦੇ ਤਾਂ ਆਰਡਰ ਆ ਗਿਆ ਵੀ ਦਸ ਬੰਦੇ ਡੇਲੀ ਮਿਲ ਸਕਦੇ ਆ। ਨਹੀਂ, ਕੱਲ ਦੇ ਆਂਦੇ ਸ਼ੁਰੂ ਹੋਏ ਨਾ ਵੀ ਅੱਜ ਤੋਂ।
ਹੁਣ ਕੋਈ ਸਮਾਨ ਸਮੂਨ ਵੀ ਨਹੀਂ ਅੰਦਰ ਘਲਾਉਣ ਦਿੰਦੇ?
ਨਹੀਂ ਸਰ, ਸਮਾਨ ਕਿਸੇ ਦਾ ਵੀ ਨਹੀਂ ਜਾਂਦਾ ਜੀ।
ਅੱਛਾ,
ਬਾਹਰਲਾ ਸਮਾਨ ਖਾਣ ਪੀਣ ਦਾ, ਸਿਰਫ ਕੱਪੜਿਆਂ ਤੋਂ ਬਗੈਰ ਕਿਸੇ ਦਾ ਕੁਛ, ਕਿਸੇ ਵੀ ਆਮ ਨਾਰਮਲ ਕੈਦੀ ਦਾ ਵੀ ਨਹੀਂ ਕਿਸੇ ਦਾ।
ਅੱਛਾ ਅੱਛਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਪੰਜਾਬ ਸਰਕਾਰ ਪੰਜਾਬ ਸਰਕਾਰ ਬਿਕਰਮ ਸਿੰਘ ਮਜੀਠਾ ਸਰਦਾਰ ਬਿਕਰਮ ਸਿੰਘ ਮਜੀਠਾ ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਮੁਰਦਾਬਾਦ, ਮੁਰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਰਦਾਰ ਬਿਕਰਮ ਸਿੰਘ ਮਜੀਠਾ, ਸਰਦਾਰ ਬਿਕਰਮ ਸਿੰਘ ਮਜੀਠਾ।
ਜਾਈ ਨਹੀਂ ਨਹੀਂ ਜਾਣਦੇ ਉਹਨਾਂ ਨੂੰ ਜਿਹੜੇ ਪਬਲਿਕ ਵਾਲੇ ਜਾਣਦੇ, ਸਾਡਾ ਤੇ ਮੁੱਦਾ
ਪਬਲਿਕ ਨੇ ਮਿਲਣਾ ਜੀ, ਆਪਣੇ ਪਰਿਵਾਰ ਨੂੰ ਮਿਲਣਾ। ਹਾਂ, ਆਹ ਜੀ ਸਾਈਡ ਤੇ ਹੋ ਜਾਓ ਮਾੜਾ ਜਿਹਾ।
ਇਧਰੋਂ ਸਾਈਡ ਨੂੰ ਹੋ ਜਾਓ। ਪਾਰਟੀ ਦਾ ਸੀਨੀਅਰ ਮੀਤ ਪ੍ਰਧਾਨ ਆ ਸਾਡੇ ਨਾਲ, ਯੂਥ ਦੇ ਮੀਤ ਪ੍ਰਧਾਨ ਨੇ, ਸ਼੍ਰੋਮਣੀ ਕਮੇਟੀ ਮੈਂਬਰ ਨੇ, ਸਾਰੇ ਪਾਰਟੀ ਦੇ ਸੀਨੀਅਰ ਸਾਡੇ ਸਾਥੀ ਨੇ। ਤੇ ਅਸੀਂ ਆਖਿਆ ਚਲੋ ਜੇਕਰ ਆਗਿਆ ਮਿਲ ਗਈ ਹੈ ਤੇ ਦੋ ਮਿੰਟ ਦਰਸ਼ਨ ਕਰ ਆਉਣੇ ਆ। ਪਰ ਇੱਥੇ ਆਣ ਕੇ ਹੁਣ ਪਤਾ ਲੱਗਾ ਐਸਐਚਓ ਸਾਹਿਬ ਕਹਿੰਦੇ ਆ ਵੀ ਨਹੀਂ, ਬਿਲਕੁਲ ਅਜੇ ਕੋਈ ਪ੍ਰੋਗਰਾਮ ਨਹੀਂਗਾ, ਨਾ ਅਜੇ ਕਿਸੇ ਨੂੰ ਮਿਲਣ ਦਿੰਦੇ ਆ, ਨਾ ਹੀ ਕੋਈ ਚੀਜ਼ ਕਿਸੇ ਦੇ ਅੰਦਰ ਘਲਾਉਣ ਵਾਸਤੇ ਕਿਸੇ ਨੂੰ ਘਲਾਉਣ ਦਿੰਦੇ ਆ। ਉਹ ਇਸ ਕਰਕੇ ਸਰਕਾਰ ਦੀ ਧੱਕੇਸ਼ਾਹੀ ਆ, ਜ਼ਿਆਦਤੀ ਆ। ਔਰ ਮੈਂ ਸਮਝਦਾ ਵੀ ਬੜੀ ਵੱਡੀ ਬੇਇਨਸਾਫੀ ਆ ਕਿ ਜਿਹੜਾ ਕਾਇਦਾ ਕਾਨੂੰਨ ਆ ਉਹਦੇ ਮੁਤਾਬਕ ਜਿਹੜਾ ਮੁਲਾਕਾਤ ਆ, ਮੁਲਾਕਾਤ ਤੇ ਸਾਰਿਆਂ ਦੀ ਹੁੰਦੀ ਆ। ਤੇ ਇੱਧਰਲੇ ਇੱਕ ਬੰਨੇ ਰਾਮ ਰਹੀਮ ਆ ਜਿਹੜਾ ਬਲਾਤਕਾਰ 'ਚ ਵੀ ਅੰਦਰ ਆ, ਜਿਹੜਾ ਕਤਲਾਂ 'ਚ ਵੀ ਅੰਦਰ ਆ, ਜਿਹੜੀ ਦੋ ਮਹੀਨਿਆਂ ਤਿੰਨਾਂ ਮਹੀਨਿਆਂ ਪਿੱਛੋਂ ਹੀ ਚਾਲੀ ਚੱਲ ਜਾਂਦੀ ਹੈ, ਇਹਦੀ ਪਰੋਲ ਦੇ ਕੇ ਉਹਨੂੰ ਘਰ ਨੂੰ ਘੱਲਿਆ ਜਾਂਦਾ। ਇਹ ਕਿਸ ਤਰ੍ਹਾਂ ਦਾ ਕਾਨੂੰਨ ਆ? ਇਹ ਸਾਨੂੰ ਦੋ ਨੰਬਰ ਦੇ ਸ਼ਹਿਰੀ ਹੋਣ ਦਾ ਗਿਆਨ ਜਿਹੜਾ ਕਰਵਾਇਆ ਜਾ ਰਿਹਾ। ਔਰ ਮਜੀਠਾ ਜੀ ਨਾਲ ਬਹੁਤ ਧੱਕਾ ਹੋ ਰਿਹਾ, ਬੇਇਨਸਾਫੀ ਹੋ ਰਹੀ ਆ। ਅਕਾਲੀ ਦਲ ਨੂੰ ਨੁਕਸਾਨ ਪਹੁੰਚਾਉਣ ਵਾਸਤੇ ਸਾਰੀ ਪਲਾਨਸ਼ੁਦਾ ਪੋਲੀਟੀਕਲ ਵੰਡਾਟਾ ਹੋ ਰਿਹਾ ਆ, ਜੋ ਬਹੁਤ ਮਾੜਾ ਆ। ਔਰ ਮੈਂ ਸਮਝਦਾ ਜਿਹੜਾ ਵੀ ਬੰਦਾ ਕੋਈ ਗਲਤ ਕੰਮ ਕਰਦਾ ਆ ਉਹਨੂੰ ਉਹਦਾ ਖਮਿਆਜਾ ਭੁਗਤਣਾ ਪੈਂਦਾ ਆ। ਅੱਜ ਜੋ ਹੋ ਰਿਹਾ ਆ ਇਹ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਹਿਸਾਬ ਕਿਤਾਬ ਜ਼ਰੂਰ ਲਿਆ ਜਾਊਗਾ। ਸਾਰਿਆਂ ਦੇ ਮਨਾਂ 'ਚ ਬੜਾ ਗੁੱਸਾ ਆ। ਚਲੋ ਸਾਨੂੰ ਇਹ ਆ ਵੀ ਐਡਮਿਨਿਸਟ੍ਰੇਸ਼ਨ ਨੂੰ ਜੋ ਹੁਕਮ ਆ ਉਹਨਾਂ ਨੇ ਸਾਨੂੰ ਇਹ ਵਰਜ ਦਿੱਤਾ ਵੀ ਤੁਹਾਨੂੰ ਨਹੀਂ ਜਾਣ ਦੇਣਾ, ਉਹਨਾਂ ਨੂੰ ਤੇ ਜੋ ਹਦਾਇਤਾਂ ਨੇ ਉਹਨਾਂ ਨੇ ਉਹ ਕਰਨਾ ਹੈ। ਸੋ ਇਸ ਕਰਕੇ ਅੱਜ ਅਸੀਂ ਇਹ ਕੰਮ ਆਏ ਸੀ ਦੂਰੋਂ ਚੱਲ ਕੇ, ਪਰ ਉਹ ਸਾਡੀ ਜਿਹੜੀ ਆ ਇਹਨਾਂ ਨੇ ਮੁਲਾਕਾਤ ਨਹੀਂ ਕਰਨ ਦਿੱਤੀ। ਅਸੀਂ ਆਪਣੇ ਮਨ ਵਿੱਚ ਹੀ ਇਸ ਗੱਲ ਦਾ ਤੌਖਲਾ ਲੈ ਕੇ ਹੁਣ ਵਾਪਸ ਚੱਲੇ ਆ। ਆਉਣ ਵਾਲੇ ਸਮੇਂ 'ਚ ਫੇਰ ਵੇਖਾਂਗੇ ਕੀ ਪ੍ਰੋਗਰਾਮ ਬਣਦਾ, ਉਸ ਹਿਸਾਬ ਨਾਲ ਕਰਾਂਗੇ। ਇਹੋ ਹੀ ਸਾਡੀ ਅੱਜ ਹੈਗੀ ਸੀ ਪ੍ਰੋਗਰਾਮ, ਜਿਹੜਾ ਇਹ ਸਾਨੂੰ ਮੁਲਾਕਾਤ ਤੋਂ ਰੋਕ ਦਿੱਤਾ ਗਿਆ ਆ। ਪਰ ਬਹੁਤ ਜ਼ਿਆਦਾ ਜ਼ਿਆਦਤੀ ਅਸੀਂ ਸਮਝਦੇ ਹਾਂ, ਬੇਇਨਸਾਫੀ ਆ ਸਰਕਾਰ ਦੀ ਬੜੀ ਵੱਡੀ। ਇਹ ਹਰ ਤਰੀਕੇ ਦੇ ਨਾਲ ਹੀ ਜਿਹੜੀ ਆ ਉਹ ਬੇਇਨਸਾਫੀ ਕੀਤੀ ਜਾ ਰਹੀ ਹੈ।